ਖਿੱਚਣੇ ਨੇ, ਟੁਣਕਾ ਮਾਰਨਾ, ਘੋੜੀਆਂ ਨੇ ਨੱਚਣਾ।
ਹੂੰ।
ਸ਼ਰੀਕੇ ਭਾਈਚਾਰੇ ਨੇ ਘੋੜੀਆਂ ਘਰੋਂ ਘਰੀ ਲੈ ਜਾਣੀਆਂ, ਦਾਣਾ ਪੱਥਰ ਦੀ ਖੂਬ ਸੇਵਾ ਕਰਨੀ, ਪਾਣੀ ਵਿਖਾਉਣਾ, ਸਭ ਕੁਝ ਕਰਨਾ। ਪਿੰਡਾਂ ਦੇ ਵਿੱਚ ਹਰ ਪੱਤੀ ਦੀ ਆਪਣੀ ਧਰਮਸ਼ਾਲਾ, ਗੁਰਦੁਆਰਾ ਹੁੰਦਾ ਸੀਗਾ। ਜੰਝ ਦਾ ਉਤਾਰਾ ਜਿਹੜਾ ਸੀ ਧਰਮਸ਼ਾਲਾ 'ਚ ਹੁੰਦਾ ਸੀਗਾ, ਲੰਗਰ ਵਾਲੀ।
ਜੀ। ਹੂੰ।
ਉਦੋਂ ਉਹ ਪ੍ਰਸ਼ਾਦਾ ਜਿਹੜਾ ਸੀਗਾ ਉਹ ਵਿਆਹਾਂ ਵਾਲਾ ਖਰਚੀਲਾ ਨਹੀਂ ਸੀਗਾ, ਉਹ ਲੰਗਰ ਰੂਪੀ ਸੀਗਾ।
ਹੂੰ।
ਕਿਸਮ ਦਾ ਸਾਂਝਾ ਪੂਲ ਹੁੰਦਾ ਸੀਗਾ।
ਹੂੰ।
ਸਹਿਜੇ ਸਹਿਜੇ ਬਣਾਏ ਹੁੰਦੇ ਸੀ ਭਾਈਚਾਰੇ ਨੇ ਔਰ ਉਹ ਪੁਸ਼ਤੋ ਪੁਸ਼ਤੀ ਉਹੀ ਚੀਜ਼ ਵਰਤੀ ਦੀ ਚਲੀ ਜਾਂਦੀ ਸੀ, ਕੋਈ ਖਰਚ ਨਹੀਂ ਗਾ। ਪਹਿਲੋਂ ਜੰਜ ਦੀ ਸੇਵਾ, ਉਦੋਂ ਬਾਅਦ ਮੇਲ ਦੀ, ਜਿਹਨੂੰ ਨਾਨਕਾ ਮੇਲ ਵੀ ਕਿਹਾ ਜਾਂਦਾ ਸੀ, ਔਰ ਉਸ ਤੋਂ ਬਾਅਦ ਭਾਈਚਾਰਾ।
ਹੂੰ।
ਲੇਕਿਨ ਸਵਾ ਰੁਪਈਏ ਨਾਲ ਵਿਆਹ ਹੋਇਆ, ਉਹਦੀ ਵੈਲਿਡਿਟੀ ਜਾਂ ਉਹਦੀ ਸਾਰਥਕਤਾ ਜਾਂ ਉਹਦੀ ਮਾਨਤਾ, ਸਮਾਜਿਕ ਮਾਨਤਾ ਵੀ ਓਨੀ ਆ ਜਿੰਨੀ ਹੁਣ ਵਾਲੇ ਐਸ ਕਰੋੜਾਂ ਦੇ ਖਰਚ ਨਾਲ ਆ। ਜੰਜ ਆਉਂਦੀ ਸੀ ਨਾ, ਸ਼ਰੀਕੇ ਨੂੰ ਬੜਾ ਚਾਅ ਹੁੰਦਾ ਸੀਗਾ।
ਹੂੰ।
ਇਹ ਨਹੀਂ ਕਹਿੰਦੇ ਹੁੰਦੇ ਸੀ ਵੀ ਫਲਾਣੇ ਦੀ, ਇਹ ਨਹੀਂ ਸੀ ਕਹਿੰਦੇ ਹੁੰਦੇ ਵੀ ਕਰਮ ਸਿੰਘ ਦੀ ਕੁੜੀ ਦੀ ਜਾਂ ਉਹਦੀ ਲੜਕੀ ਦੀ ਸ਼ਾਦੀ ਆ। ਭਾਈ ਬੰਦ ਕਹਿੰਦੇ ਹੁੰਦੇ ਸੀ, ਸਾਡੀ ਲੜਕੀ ਦੀ ਸ਼ਾਦੀ ਆ।
ਆਹ ਸੀਗਾ ਫਰਕ। ਹੂੰ।
ਸਾਡੀ ਲੜਕੀ ਦੀ ਸ਼ਾਦੀ, ਨਾਂ ਤਾਂ ਲੈਣਾ ਹੀ ਪੈਂਦਾ ਹੁੰਦਾ ਸੀਗਾ। ਸਾਡੀ ਬੀਬੀ ਦੀ ਸ਼ਾਦੀ ਹੈ, ਬੀਬੀ ਵੀ ਲਫ਼ਜ਼ ਵਰਤੇ, ਸਾਡੀ ਕੁੜੀ ਦੀ ਸ਼ਾਦੀ ਹੈ, ਸਾਡੀ ਲੜਕੀ ਦੀ ਸ਼ਾਦੀ ਹੈ। ਤੇ ਜੰਨ ਉਦੋਂ ਘੋੜੀਆਂ ਤੇ ਆਉਂਦੀ ਸੀ।
ਹੂੰ।
ਚੋਪੜਾ ਜੀ, ਮੈਂ ਉਹ ਨਜ਼ਾਰੇ ਜਿਹੜੇ ਆ ਨਾ, ਮੈਨੂੰ ਮੈਨੂੰ ਬੜਾ ਉਹ ਮੇਰੇ ਸਾਹਮਣੇ ਰੰਗ ਲਿਆ ਰਹਿਣਗੇ।
ਹੂੰ।
ਘੋੜੀਆਂ ਤੇ ਬਰਾਤ ਆਉਂਦੀ ਸੀ। ਬਰਾਤ ਲਫ਼ਜ਼ ਹੁਣ ਮੈਂ ਵਰਤ ਰਿਹਾ, ਉਹ ਤੁਹਾਨੂੰ ਐਕਸਪਲੇਨ ਮੈਂ ਕਰਤਾ ਜਿੰਨੀ ਕਿ ਮੇਰੀ ਸਮਝ ਸੀਗੀ।
ਹੂੰ। ਜੀ।
ਜੰਨ ਕਹਿ ਲਓ, ਜੰਜ ਕਹਿ ਲਓ।
ਹੂੰ।
ਘੋੜੀਆਂ ਦੀ ਜੰਨ ਆਉਂਦੀ ਸੀ, ਊਠ ਵੀ ਹੁੰਦਾ ਸੀ ਵਿੱਚ ਵਿਚਾਲੇ। ਮਾਲਵੇ 'ਚ ਜ਼ਿਆਦਾ ਊਠ ਹੁੰਦੇ ਸੀ, ਘੋੜੀਆਂ ਘੱਟ ਹੁੰਦੀਆਂ ਸੀ। ਮਾਝੇ ਦੁਆਬੇ ਵੱਲ ਘੋੜੀਆਂ ਜ਼ਿਆਦਾ ਹੁੰਦੀਆਂ ਸੀ, ਊਠ ਘੱਟ ਹੁੰਦੇ ਸੀ। ਇਲਾਕੇ ਦੀ ਆ ਨਾ ਗੱਲ। ਤੇ ਪਿੰਡੋਂ ਬਾਹਰ ਬਾਹਰ ਫਿਰਨੀ ਤੇ ਸ਼ਰੀਕਾ ਭਾਈਚਾਰਾ ਜਿਹੜਾ ਸੀ ਪੰਚਾਇਤ ਬਣ ਕੇ ਜਾਂਦਾ ਹੁੰਦਾ ਸੀ ਉਹਨਾਂ ਨੂੰ ਜੀ ਆਇਆਂ ਕਹਿਣ ਲਈ।
ਹੂੰ।
ਉਹਨਾਂ ਨੇ ਆਉਣਾ ਦੋ ਮਿੰਟ। ਚੋਪੜਾ ਜੀ, ਮੈਂ ਇਹੋ ਜਿਹੇ ਸੀਨ ਮੇਰੇ ਬੜੇ ਚੇਤੇ ਆਉਂਦੇ। ਘੋੜੀਆਂ ਜਾਂਦੀਆਂ ਨੇ, ਘੋੜੀ ਜੋ ਸਾਰੀਆਂ ਨੇ, ਦੋ ਚਾਰ ਘੋੜੀਆਂ ਵਿੱਚ ਇਹੋ ਜਿਹੀਆਂ ਹੁੰਦੀਆਂ ਸੀ, ਪਾਲੀਆਂ ਤੇ ਟ੍ਰੇਨਡ ਕੀਤੀਆਂ ਘੋੜੀਆਂ ਨੱਚਦੀਆਂ ਹੁੰਦੀਆਂ ਸੀ।
ਹੂੰ।
ਲਗਾਮ ਖਿੱਚਣੇ ਉਹਨੇ, ਟੁਣਕਾ ਮਾਰਨਾ, ਘੋੜੀਆਂ ਨੇ ਨੱਚਣਾ।
ਹੂੰ।
ਫਿਰ ਪੰਜ ਸੱਤ ਮਿੰਟ ਵੇਟ ਕਰਦਾ ਹੁੰਦਾ ਸੀ ਸ਼ਰੀਕਾ। ਮੁੜ ਕੇ ਸਾਡੇ ਚੋਂ ਜਿਹੜਾ ਕੋਈ ਬਜ਼ੁਰਗ ਦਾ ਮੁਦੱਬਰ ਹੁੰਦਾ ਸੀ, ਉਹਨੇ ਜਾ ਕੇ ਹੱਥ ਜੋੜਨਾ, ਬਸ ਜੀ ਬਸ ਬਸ। ਫਿਰ ਘੋੜੀਆਂ ਭਾਈਚਾਰੇ ਨੇ, ਮੁੰਡਿਆਂ ਨੇ, ਗੱਭਰੂਆਂ ਨੇ ਨਾਲ ਹੋਣਾ, ਹਰ ਘਰ ਨੇ ਇੱਕ ਘੋੜੀ ਇੱਕ ਊਠ ਫੜ ਕੇ ਆਪਣੇ ਘਰੇ ਲੈ ਜਾਣਾ। ਉਹਦਾ ਦਾਣਾ ਪੱਠਾ ਜਿਹੜਾ ਸੀ ਉਹ ਸ਼ਰੀਕੇ ਦੇ ਘਰ ਦੇ ਉੱਤੇ ਕੋਈ ਕੋਈ ਇਹਦਾ ਕੋਈ ਜ਼ਿੰਮੇਵਾਰੀ ਨਹੀਂ, ਕੋਈ ਮਤਲਬ ਜ਼ਿੰਮੇਵਾਰੀ ਕਰਕੇ ਬੋਝ ਨਹੀਂ। ਜਿਸ ਲੜਕੀ ਦਾ ਵਿਆਹ ਉਸ ਘਰ ਦੇ ਮਾਂ ਪਿਓ ਦੇ ਉੱਤੇ ਇਸ ਚੀਜ਼ ਨੂੰ ਕੋਈ ਫਿਕਰਮੰਦੀ, ਕੋਈ ਬੋਝ ਨਹੀਂ ਹੈਗਾ। ਸ਼ਰੀਕੇ ਭਾਈਚਾਰੇ ਨੇ ਘੋੜੀਆਂ ਘਰੋਂ ਘਰੀ ਲੈ ਜਾਣੀਆਂ, ਦਾਣਾ ਪੱਥਰ ਦੀ ਖੂਬ ਸੇਵਾ ਕਰਨੀ, ਪਾਣੀ ਵਿਖਾਉਣਾ, ਸਭ ਕੁਛ ਕਰਨਾ। ਫਿਰ ਉਤਾਰੇ ਗੁਰਦੁਆਰੇ 'ਚ ਹੁੰਦੇ, ਜਿਹਨੂੰ ਧਰਮਸ਼ਾਲਾ ਕਹਿ ਲਓ। ਮਿੱਤਰੋ, ਹੁਣ ਪੈਲਸ ਆ। ਮੇਰੇ ਵੀਰ ਆਓ, ਡੁੱਲਿਆਂ ਬੇਰਾਂ ਦਾ ਕੁਝ ਨਹੀਂ ਵਿਗੜਿਆ।
ਹੂੰ।
ਅਜੇ ਵੀ ਰਿਵਰਸ ਗੇਅਰ ਆਪਾਂ ਲਾ ਸਕਦੇ ਹਾਂ। ਪਿੰਡਾਂ ਦੇ ਵਿੱਚ ਹਰ ਪੱਤੀ ਦੀ ਆਪਣੀ ਧਰਮਸ਼ਾਲਾ, ਗੁਰਦੁਆਰਾ ਹੁੰਦਾ ਸੀਗਾ। ਜਾਂਦਾ ਉਤਾਰਾ ਜਿਹੜਾ ਸੀ ਧਰਮਸ਼ਾਲਾ 'ਚ ਹੁੰਦਾ ਸੀਗਾ।
ਜੀ।
ਆਇਆਂ ਨੂੰ ਪਹਿਲੋਂ ਪਾਣੀ ਪਿਆਉਣਾ, ਸ਼ਰਬਤ ਕਰਕੇ, ਜੂਸ ਜੂਸ ਵੀ ਢੰਗ ਨਾਲ ਸਹੀ ਦੇ ਮੁਤਾਬਕ। ਚਾਹ ਉਦੋਂ ਬਹੁਤ ਘੱਟ ਹੁੰਦੀ ਸੀਗੀ।
ਹੂੰ।
ਸਿਰਫ ਸਿਰਫ ਸੇ ਕੋਈ ਬੂੰਦੀ ਥੋੜ੍ਹੀ ਬਹੁਤੀ ਹੋਣੀ, ਕੋਈ ਬਦਾਨਾ ਬੂੰਦੀ ਥੋੜ੍ਹਾ ਬਹੁਤਾ ਹੋਣਾ ਤੇ ਹੋਣਾ, ਨਹੀਂ ਤੇ ਪਾਣੀ ਪਿਆਉਣਾ ਕਰਨਾ। ਅਤੇ ਇਹ ਹੁੰਦੇ ਸੀ ਉਦੋਂ ਦੀ। ਫਿਰ ਰਾਤ ਆਉਂਦੇ ਸੀ ਸ਼ਾਮ ਦੇ ਵੇਲੇ, ਕੋਈ ਦਿਨ ਦਿਨ ਢਲਦੇ ਦੇ ਨਾਲ, ਜਿਹਨੂੰ ਬਾਅਦ ਦੁਪਹਿਰ ਆਪਾਂ ਕਹਿ ਸਕਦੇ ਹਾਂ, ਬਾਅਦ ਦੁਪਹਿਰ ਅਤੇ ਸ਼ਾਮ ਦੇ ਵਿਚਾਲੇ।
ਹੂੰ। ਜੀ।
ਅਤੇ ਫਿਰ ਰਾਤ ਦੀ ਰੋਟੀ, ਜਿਹੜੀ ਰੋਟੀ ਹੁੰਦੀ ਸੀ, ਰੋਟੀ ਹੋਣੀ ਜਨ ਸਾਰੀ ਘਰੇ ਜਾ ਕੇ, ਜਿਸ ਘਰੇ ਵਿਆਹ ਵਾ ਉਸ ਉਹਦੇ ਉਹਨਾਂ ਦੇ ਵਿਹੜੇ 'ਚ, ਸਿਹਨ ਦੇ ਵਿੱਚ, ਜਿਹਨੂੰ ਕੋਰੇ ਕਹਿੰਦੇ ਆਪਾਂ, ਕੋਰੇ ਨਾ ਸੈਰ ਵਿਛਾ ਲੈਣੇ ਅਤੇ ਜਾਨੇ ਉਹਦੇ 'ਤੇ ਬਹਿ ਕੇ ਲੰਗਰ ਵਾਂਗੂ।
ਹੂੰ।
ਗੱਲ ਸੁਣੋ, ਉਹੀ ਗੱਲ ਹੈ ਲੰਗਰ ਵਾਲੀ।
ਹੂੰ।
ਉਦੋਂ ਉਹ ਪ੍ਰਸ਼ਾਦਾ ਜਿਹੜਾ ਸੀਗਾ ਉਹ ਵਿਆਹਾਂ ਵਾਲਾ ਖਰਚੀਲਾ ਨਹੀਂ ਸੀਗਾ, ਉਹ ਲੰਗਰ ਰੂਪੀ ਸੀਗਾ।
ਹੂੰ।
ਉਹ ਲੰਗਰ ਰੂਪੀ ਸੀ।
ਜੀ।
ਉਹਨਾਂ ਨੇ ਬਹਿ ਜਾਣਾ। ਔਰ ਪਤਾ ਉਦੋਂ ਬਹਿਰੇ ਨਹੀਂ ਸੀ ਹੁੰਦੇ, ਉਦੋਂ ਅਸੀਂ ਬਹਿਰੇ ਹੁੰਦੇ ਸਾਂ।
ਹੂੰ।
ਬਾਰਾਂ ਬਾਰਾਂ, ਚੌਦਾਂ ਚੌਦਾਂ, ਦਸ ਦਸ ਸਾਲ ਦੇ ਮੁੰਡੇ, ਕਿਸੇ ਨੇ ਹੱਥ ਜੱਗ ਲਿਆ, ਇੱਕ ਨੇ ਅੱਗੇ ਤਸਤਰੀ ਆ ਤਸਤਰੀ ਲਈ ਆ, ਉਹਨੇ ਜਾਣਾ ਜੀ ਹੱਥ ਹੱਥ ਧੋ ਲਓ ਜੀ। ਉਹਦੇ ਪਿਛਲੇ ਦੇ ਮੋਢੇ 'ਤੇ ਪਰਨਾ, ਉਹਨੇ ਸਾਫ਼ ਕਰ ਲੈਣਾ, ਹੱਥ ਧੋ ਕੇ ਮੁੜ ਕੇ ਵੇਖੋ। ਉਦੋਂ ਇਹ ਸਾਡੇ ਸ਼ੈਫ ਮੋਢੇ ਨਹੀਂ ਸੀ ਹੁੰਦੇ ਪਿੰਡ ਦੇ ਵਿੱਚ, ਜਿਹਨੂੰ ਆਪਾਂ ਆਮ ਸਿੱਧੀ ਭਾਸ਼ਾ 'ਚ ਆਪਾਂ ਕਹਿੰਦੇ ਹਾਂ ਨਾਈ, ਅਸਲੀ ਲਫ਼ਜ਼ ਹੈ ਰਾਜਾ।
ਹੂੰ। ਹੂੰ। ਹੂੰ।
ਵੇਖੋ, ਉਸ ਉਸ ਤਬਕੇ ਦੇ ਵਿੱਚੋਂ ਵੀ ਉਹਦਾ ਉੱਤਮ ਦਰਜਾ ਵਾ, ਉਹੀ ਸ਼ੈਫ ਹੁੰਦਾ ਸੀ।
ਹੂੰ।
ਜਰਦਾ ਬਣਾਉਣਾ, ਚੌਲ ਬਣਾਉਣੇ, ਜੋ ਕੁਛ ਮਤਲਬ ਜੋ ਬਹੁਤਾ ਲੰਮਾ ਚੌੜਾ ਪਦਾਰਥ ਨਹੀਂ ਹੁੰਦਾ। ਕੜਾਹ ਬਣਾ ਲਿਆ, ਖੀਰ ਬਣਾ ਲਈ, ਦਾਲ ਸਬਜ਼ੀ ਬਣਾ ਲਈ। ਇਸ ਤੋਂ ਬਾਅਦ ਇੱਕ ਅੱਧੇ ਤੋਂ ਦੋ ਦੋ ਤਿੰਨ ਆਈਟਮਾਂ ਤੋਂ ਬਾਅਦ ਕੁਛ ਨਹੀਂ ਸੀ ਹੁੰਦਾ।
ਹੂੰ।
ਅਤੇ ਉਹੀ ਫਿਰ ਉਸ ਇੱਕ ਜਣੇ ਨੇ ਪਰਾਤ ਫੜ ਲੈਣੀ ਅਤੇ ਰਾਜੇ ਨੇ ਬੁੱਕ ਬੁੱਕ ਦੇ ਨਾਲ ਹੀ ਥਾਲੀਆਂ ਦੇ ਵਿੱਚ।
ਹੂੰ।
ਔਰ ਹੁਣ ਥਾਲੀਆਂ ਦੀ ਗੱਲ ਆ ਗਈ ਆ, ਹਰ ਪੱਤੀ 'ਚ, ਹਰ ਭਾਈਚਾਰੇ 'ਚ ਆਪਣੇ ਸਾਂਝੇ ਭਾਂਡੇ ਬਣਾਏ ਹੁੰਦੇ ਸੀ, ਦੇਗ, ਕੜਾਹੇ, ਥਾਲੀਆਂ, ਗਲਾਸ, ਚਿਮਚੇ, ਪੂਰਾ ਸੈੱਟ ਹੁੰਦਾ ਸੀਗਾ, ਉਹੀ ਹੀ ਵਰਤਿਆ ਜਾਂਦਾ ਸੀ, ਇਹਦਾ ਕੋਈ ਕਿਰਾਇਆ ਨਹੀਂ।
ਹੂੰ। ਜੀ।
ਉਂਝ ਜੇ ਕਿਸੇ ਨੇ ਕੰਟਰੀਬਿਊਟ ਕਰਤਾ ਕਿਸੇ ਭਾਈਚਾਰੇ ਨੇ, ਜਾਂ ਕਿ ਹੋ ਸਕਦਾ ਕਿ ਇਹ ਵੀ ਕੋਈ ਲਾਗੂ ਕੀਤਾ ਹੋਵੇ ਵੀ ਜਿਸ ਘਰ ਸ਼ਾਦੀ ਹੋਣੀ ਆ ਉਹ ਉਹ ਇੰਨੇ ਪੈਸੇ ਕੰਟਰੀਬਿਊਟ ਕਰਨ, ਪਰ ਕੋਈ ਮਜਬੂਰੀ ਨਹੀਂ ਸੀ ਹੁੰਦੀ।
ਹੂੰ।
ਉਹ ਇੱਕ ਕਿਸਮ ਦਾ ਸਾਂਝਾ ਪੂਲ ਹੁੰਦਾ ਸੀਗਾ, ਸਹਿਜੇ ਸਹਿਜੇ ਬਣਾਏ ਹੁੰਦੇ ਸੀ ਭਾਈਚਾਰੇ ਨੇ, ਔਰ ਉਹ ਪੁਸ਼ਤੋ ਪੁਸ਼ਤੀ ਉਹੀ ਚੀਜ਼ ਵਰਤੀ ਦੀ ਚਲੇ ਜਾਂਦੇ ਸੀ, ਕੋਈ ਖਰਚ ਨਹੀਂ ਗਾ।
ਹੂੰ।
ਇਹ ਗੱਲ ਮੈਂ ਵਿੱਚੋਂ ਭੁੱਲ ਗਿਆ। ਜਦੋਂ ਬਰਾਤ ਆਉਂਦੀ ਸੀ ਧਰਮਸ਼ਾਲਾ ਦੇ ਵਿੱਚ ਕੀ ਹੁੰਦਾ ਸੀਗਾ, ਮੰਜੇ ਦੇ ਉੱਤੇ ਦਰੀ, ਖੇਸ, ਜੋ ਕੁਛ ਹੁੰਦਾ ਸੀਗਾ। ਹੁਣ ਇੱਥੇ ਇਹ ਗੱਲ ਦੱਸਦਾ, ਮੈਂ ਖੁਦ ਦੋਵਾਂ ਪਿੰਡਾਂ ਦੇ ਵਿੱਚ, ਅੱਗੇ ਵੀ ਜ਼ਿਕਰ ਹੋਇਆ ਸੀ, ਮੇਰਾ ਤਾਲੁਕ ਦੋ ਪਿੰਡਾਂ ਨਾਲ ਰਿਹਾ ਵਾ ਰਿਹਾ ਵਾ ਮੈਂ ਕਹੂੰਗਾ ਹੁਣ ਤੇ ਵੀ ਚਲੋ ਜੇ ਇਸ ਗੱਲ 'ਚ ਨਾ ਪਈਏ। ਜਿਹਨੂੰ ਕਿਸੇ ਨੂੰ ਜੇ ਮੈਂ ਨਾ ਕਹਾਂ ਤੇ ਮੇਰੇ ਸਾਡੇ ਉਦੋਂ ਪੰਜਵੀਂ, ਸੱਤਵੀਂ, ਅੱਠਵੀਂ ਪਾਸ ਹੋਊਗਾ ਤੇ ਮੈਂ ਹੀ ਸਭ ਤੋਂ ਵੱਧ ਪੜ੍ਹਿਆ ਗਿਣਿਆ ਜਾਂਦਾ ਹਾਂ।
ਹੂੰ
ਕਾਪੀ ਲੈ ਲੈਣੀ, ਕਲਮ ਦਵਾਤ ਲੈ ਲੈਣੀ ਮੋਟੀ ਜਿਹੀ, ਹਰ ਘਰ ਚੋਂ ਦਰੀ ਦੇ ਉੱਤੇ ਨਿਸ਼ਾਨ ਲਾ ਲੈਣਾ, ਜੋ ਕੁਛ ਮਤਲਬ ਸਿਰਹਾਣਾ ਜੋ ਕੁਛ ਵੀ ਹੈ ਮੰਜੇ ਦੇ ਉੱਤੇ ਇੱਕ ਪੂਰੇ ਸੈੱਟ ਦੇ ਉੱਤੇ ਨਾਂ ਲੈਣਾ ਤੇ ਕਾਪੀ ਦੇ ਨਾਂ ਲਿਖ ਲੈਣਾ ਵੀ ਇਹ ਫਲਾਣੇ ਘਰ ਚੋਂ ਆਈ ਹੈ।
ਹੂੰ
ਉਹ ਜਿਹੜੇ ਹੁੰਦੇ ਸੀ ਨਾ, ਉਹ ਸਾਰੇ ਮੰਜੇ ਬਿਸਤਰੇ ਜਿਹੜੇ ਸੀ, ਉਹ ਵੀ ਸ਼ਰੀਕਾ ਭਾਈਚਾਰਾ ਕੰਟਰੀਬਿਊਟ ਕਰਦਾ ਸੀਗਾ।
ਹੂੰ
ਅੱਜ ਮੇਰੀ ਕੁੜੀ ਦਾ ਵਿਆਹ ਆ, ਕੱਲ੍ਹ ਨੂੰ ਤੁਹਾਡੀ ਕੁੜੀ ਦਾ ਵਿਆਹ ਆ, ਉਹ ਜੋ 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 ਹੁੰਦਾ ਸੀ ਨਾ, ਤੇ ਉਦੋਂ ਮੇਲ ਮੇਲ ਆਉਂਦਾ ਹੁੰਦਾ ਸੀਗਾ, ਨਾਨਕਾ ਮੇਲ।
ਹੂੰ
ਤੇ ਖਾਣ ਪੀਣ ਦੀ ਜਿਹੜੀ ਸੀ ਤਰਤੀਬ ਇਹ ਹੁੰਦੀ ਸੀ ਵੀ ਪਹਿਲੋਂ ਜੰਝ ਦੀ ਸੇਵਾ, ਉਦੋਂ ਬਾਅਦ ਮੇਲ ਦੀ, ਜਿਹਨੂੰ ਨਾਨਕਾ ਮੇਲ ਵੀ ਕਿਹਾ ਜਾਂਦਾ ਸੀ, ਔਰ ਉਸ ਤੋਂ ਬਾਅਦ ਭਾਈਚਾਰਾ।
ਹੂੰ
ਲੇਕਿਨ ਜਿਹੜਾ ਸੀ ਪਦਾਰਥ ਬੜਾ ਸਿੰਪਲ ਜਿਹਾ ਹੁੰਦਾ ਸੀ, ਚੱਲਦਾ ਹੁੰਦਾ ਸੀ। ਤੇ ਬਾਹਰ ਜਿਹੜੇ ਹੁੰਦੇ ਸੀਗੇ, ਆਪਾਂ ਕਹੋ ਆਲੇ ਭੋਲੇ ਵੇਚਣ ਵਾਲੇ ਹੁੰਦੇ ਸੀ, ਇਹੋ ਜਿਹੇ ਬਾਹਰ ਬੈਠੇ ਹੁੰਦੇ ਸੀਗੇ।
ਹੂੰ
ਵੇਖੋ, ਇੱਕ ਜ਼ਰੀਆ ਬਣ ਜਾਂਦਾ ਸੀਗਾ ਜਿਹਨੂੰ ਆਪਾਂ, ਮੈਂ ਛੋਟੀ ਜਾਤੀ ਕਹਿਣ ਨੂੰ ਮੈਨੂੰ ਮੇਰੀ ਮੁੱਛ ਨੀਵੀਂ ਹੁੰਦੀ ਹੈ, ਮੇਰਾ ਜੀਅ ਨਹੀਂ ਕਰਦਾ ਕਹਿਣ ਨੂੰ। ਚਲੋ ਹਵਾਲੇ ਦੇ ਲਿਹਾਜ਼ ਨਾਲ ਕਹਿਣਾ ਪੈਂਦਾ। ਉਹਨਾਂ ਨੂੰ ਵੀ ਝਾਕ ਹੁੰਦੀ ਸੀ ਵੀ ਫਲਾਣੇ ਘਰੇ ਸ਼ਾਦੀ ਹੈ, ਜਾਵਾਂਗੇ, ਕੁਛ ਉੱਥੋਂ ਚੌਲ, ਕੁਛ ਪ੍ਰਸ਼ਾਦੇ, ਕੁਛ ਦਾਲ, ਕੋਈ ਇਹੋ ਜਿਹੀਆਂ ਮਿਲਣਗੀਆਂ।
ਮਿਲੇਗਾ।
ਉਹ ਭੰਬੀਰੀਆਂ ਵੇਚਣ ਵਾਲੇ ਹੁੰਦੇ ਸੀਗੇ, ਉਹ ਕਰਦੇ ਹੋਏ ਸੀ, ਨਿੱਕੀਆਂ ਨਿੱਕੀਆਂ ਚੀਜ਼ਾਂ ਹੁੰਦੀਆਂ ਸੀ।
ਹੂੰ
ਸੋ ਬੜਾ ਸਿੰਪਲ ਜਿਹਾ, ਲੇਕਿਨ ਰੌਣਕ ਬੜੀ ਹੁੰਦੀ ਸੀ ਉਸ ਗੱਲ 'ਚ, ਖੂਬਸੂਰਤੀ ਬੜੀ ਹੁੰਦੀ ਸੀ ਉਸ ਗੱਲ 'ਚ, ਨੇੜਤਾ ਬੜੀ ਹੁੰਦੀ ਸੀ ਉਸ ਗੱਲ 'ਚ, ਸਾਂਝਤਾ ਬੜੀ ਹੁੰਦੀ ਸੀ।
ਹੂੰ
ਇਹ ਫਲਾਣੇ ਦੀ ਕੁੜੀ ਨਹੀਂ, ਇਹ ਮੇਰੀ ਕੁੜੀ ਆ, ਇਹ ਆਪਣੀ ਕੁੜੀ ਆ, ਆਪਣਾ ਵਾ।
ਹੂੰ
ਤੇ ਇਹ ਸੀਗੇ ਇਹ ਜੰਝ ਦੇ ਆਉਣ ਦਾ ਇਹੀ ਸੀ ਜਦੋਂ ਜੰਝ ਜਾਂਦੀ ਸੀਗੀ।
ਜੀ।
ਚੋਪੜਾ ਸਾਹਿਬ, ਮੈਂ ਦੋ ਤਿੰਨ ਜੰਜਾਂ 'ਚ ਜਾਣ ਦਾ, ਸ਼ਾਇਦ ਜ਼ਿਆਦੀਆਂ 'ਚ ਵੀ ਗਿਆ ਉਹ, ਪਰ ਮੈਨੂੰ ਦੋ ਤਿੰਨ ਜੰਜਾਂ ਦਾ ਬਹੁਤ ਚੇਤਾ ਵਾ। ਜੇ ਪਤਾ ਨਹੀਂ ਤੁਹਾਡੇ ਪ੍ਰੋਗਰਾਮ 'ਚ ਫਿੱਟ ਆਉਂਦੀਆਂ ਕਿ ਨਹੀਂ, ਦੱਸਦਾ। ਉਸੇ ਜ਼ਰੀਏ ਨਾਲ ਘੋੜੀਆਂ 'ਤੇ ਗਏ ਸਾਂ ਔਰ ਇੱਕ ਇੱਕ ਜੰਝ ਤੇ ਬਹੁਤ ਦੂਰ ਕੋਈ ਸੱਤਰ ਅੱਸੀ ਕਿਲੋਮੀਟਰ ਕਿਲੋਮੀਟਰ ਮੀਲ ਹੋਣਗੇ ਗਏ ਨੇ, ਔਰ ਰਾਹ 'ਚ ਇੱਕ ਪੜਾਅ ਪੜਾਅ ਕਰਨਾ ਪਿਆ। ਔਰ ਇੱਥੇ ਮੈਂ ਤੁਹਾਡੇ ਉੱਨੀ ਸੌ ਸੰਤਾਲੀ ਦੇ ਨਾਲ ਵੀ ਥੋੜ੍ਹਾ ਰਿਲੇਸ਼ਨ ਕਰ ਕਰਦਾ। ਇਹ ਗੱਲ ਉੱਨੀ ਸੌ ਸੰਤਾਲੀ ਦੇ ਮਾਰ ਵੱਢ ਟੁੱਕ ਬਰਬਾਦੀ, ਮੈਨੂੰ ਇੱਕੋ ਹੀ ਲਫ਼ਜ਼ ਮੈਨੂੰ ਫਿੱਟ ਆ ਦੱਸ ਰਿਹਾ ਤੂੰ, ਇਹ ਤੋਂ ਵਧੀਆ ਹੋਰ ਲਫ਼ਜ਼ ਮੈਨੂੰ ਵਧੀਆ ਮੇਰੇ ਕਹਿਣ ਦਾ ਮਤਲਬ ਕਿ ਇਹਨੂੰ ਬਿਆਨ ਕਰਨ ਵਾਲਾ ਮਿਲਦਾ ਨਹੀਂ, ਬਰਬਾਦੀ।
ਸੂਟੇਬਲ।
ਤੇ ਅਜੇ ਤੱਕ ਮੈਨੂੰ ਉਹ ਚੇਤੇ ਹੈ, ਹਰੀਕੇ ਪੱਤਣ ਤੋਂ ਲੰਘੇ ਸਾਂ, ਉਦੋਂ ਪੁਲ ਨਹੀਂ ਸੀ ਹੈਗਾ, ਜਾਂ ਬੇੜੀਆਂ ਤੇ ਲੰਘਣਾ ਪੈਂਦਾ ਸੀ ਜਾਂ ਕਿਸ਼ਤੀਆਂ ਦਾ ਪੁਲ ਬਣ ਜਾਂਦਾ ਸੀ ਸਿਆਲ 'ਚ। ਕਿਸ਼ਤੀਆਂ ਦੇ ਪੁਲ ਤੋਂ ਲੰਘੇ ਆ, ਅਗਲੇ ਪਾਸੇ ਮੰਡ ਆ ਜਾਂਦਾ ਵਾ ਪੰਜ ਸੱਤ ਕਿਲੋ, ਔਰ ਉੱਥੇ ਕਿੱਕਰਾਂ ਦੇ ਵਿੱਚ, ਮਲਿਆਂ ਦੇ ਵਿੱਚ ਕੱਪੜੇ ਅੜੇ ਪਏ ਸੀਗੇ।
ਹੂੰ।
ਤੇ ਜਿਹੜਾ ਇੱਕ ਰਿਸ਼ਤੇਦਾਰ ਉਸ ਇਲਾਕੇ ਦਾ ਸੀ, ਉਹ ਕਹਿੰਦਾ ਇਹ ਰੁੜੀਆਂ ਸੰਤਾਲੀ ਦੇ ਵਿੱਚ ਵੱਢ ਟੁੱਕ ਕੀਤੀਆਂ ਰੁੜੀਆਂ ਲਾਸ਼ਾਂ ਪਹਿਲਾਂ ਝਾੜਾਂ ਦੇ ਵਿੱਚ ਕਿੱਕਰਾਂ ਦੇ ਟਾਹਣੇ ਦਸ ਫੁੱਟ ਤੱਕ, ਬਾਰਾਂ ਫੁੱਟ ਤੱਕ ਫਸੀਆਂ ਸੀ। ਉਹ ਲਾਸ਼ਾਂ ਗਲ ਕੇ ਨਿਕਲ ਗਈਆਂ, ਉਹਨਾਂ ਦੇ ਜਿਹੜੇ ਬਸਤਰ ਸੀਗੇ ਜੋ ਕਿਤੇ ਉਹ ਅਜੇ ਟਾਹਣਿਆਂ ਦੇ ਵਿੱਚ ਉਹ ਫਸੇ ਪਏ ਸੀਗੇ।
ਉਹ ਟੰਗੇ ਰਹਿ ਗਏ।
ਇਹ ਥੋੜ੍ਹਾ ਉੱਧਰ ਦਾ ਵੀ ਹਵਾਲਾ ਦੇ ਦਾ।
ਹੂੰ।
ਤੇ ਬੜੇ ਦੂਰ ਸੀ, ਸਾਰਾ ਮੰਡ ਦਾ ਇਲਾਕਾ ਸੀ ਬੜਾ। ਮੈਨੂੰ ਅਜੇ ਤੱਕ ਚੇਤੇ ਆ, ਹਨੇਰਾ ਹੋ ਗਿਆ ਸੀ, ਦੂਰ ਸੀ, ਪੰਧ ਬੜਾ ਲੰਮਾ ਸੀਗਾ।
ਹੂੰ।
ਹਾਲਾਂਕਿ ਇੱਕ ਮੰਜ਼ਿਲ ਵਿੱਚ ਰਾਹ 'ਚ ਰਹਿਣ ਦੇ ਬਾਵਜੂਦ ਉਸ ਪਿੰਡ ਵਾਲੇ ਵੰਝ ਨਾਲ ਲੰਪਾਂ, ਜਿਹੜਾ ਜਿਹਨੂੰ ਹਿਊਰੀਕੇਨ ਲੈਂਪ ਆਪਾਂ ਕਹਿੰਦੇ ਹਾਂ, ਉਹ ਵੰਝ ਦੇ ਉੱਤੇ ਲੈਂਪਾਂ ਉੱਚੀ ਟੰਗੀਆਂ ਤੇ ਐਂ ਕਰੀ ਜਾਣ ਵੀ ਪਿੰਡ ਇੱਥੇ ਆ।
ਹੂੰ। ਹੂੰ।
ਉਹ ਵੇਖੋ, ਉਹਨਾਂ ਚੀਜ਼ਾਂ ਦਾ ਆਪਣੀ ਕਿਸਮ ਦਾ ਲੁਤਫ ਹੈ।
ਹੂੰ।
ਇਹਨੂੰ ਆਪਾਂ ਫਿਰ ਆਪਣੇ ਫਜ਼ੂਲ ਖਰਚੀ ਵਾਲੇ ਪਾਸੇ ਲਾਈਏ। ਔਰ ਇਹ ਗੱਲ ਇੰਨੀ ਐਂ ਲੱਗਦਾ ਹੁੰਦਾ ਵੀ ਜਿਸ ਤਰ੍ਹਾਂ ਕੋਈ, ਪਹਿਲੀ ਗੱਲ ਉਦੋਂ ਪੈਸਾ ਹੁੰਦਾ ਹੀ ਨਹੀਂ ਸੀ ਕੋਲ, ਪੈਸਾ ਬਹੁਤ ਘੱਟ ਸੀ।
ਹੂੰ।
ਜਿਸ ਘਰ ਦੇ ਵਿੱਚ ਸੌ ਦਾ ਨੋਟ ਹੁੰਦਾ ਸੀ, ਉਹਨੂੰ ਖਾਂਦਾ ਪੀਂਦਾ ਘਰ ਸਮਝਿਆ ਜਾਂਦਾ ਸੀਗਾ। ਅਤੇ ਮੇਲੇ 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 ਵੇਖਦੇ ਰਹੇ, ਛੋਟੇ ਹੁੰਦੇ ਰਹੇ ਹਾਂ। ਅਤੇ ਮੇਲੇ ਵੇਖਣੇ ਅਤੇ ਜਿਸ ਜੇ ਮੁੰਡੇ ਦੀ ਜੇਬ 'ਚ ਆਨਾ ਹੁੰਦਾ ਸੀ, ਉਹਨੂੰ ਕਹਿਣਾ ਇਹ ਘਰੋਂ ਸੌਖਾ ਵਾ, ਮਤਲਬ ਪੈਸਾ ਦੋ ਪੈਸੇ, ਚਲੋ ਆਨਾ ਨਾ ਕਹਿ ਲਓ, ਚੁਆਨੀ ਕਹਿ ਲਓ।
ਹੂੰ।
ਅਤੇ ਇੱਥੇ ਹੀ ਮੈਨੂੰ ਗੱਲ ਇੱਕ ਇਹ ਵੀ ਚੇਤੇ ਆ ਗਈ ਹੈ। ਉਹ ਦੁਕਾਨਾਂ ਲੱਗਦੀਆਂ ਸੀ ਮੇਲਿਆਂ 'ਚ ਕਈ ਕਿਸਮਾਂ ਦੀਆਂ, ਪਕੌੜਿਆਂ ਦੀਆਂ, ਜਲੇਬੀਆਂ ਦੀਆਂ, ਹੋਰ ਲੰਪੜਾਂ ਦੀਆਂ, ਬੇਸਾਬੀਆਂ। ਅਤੇ ਇੱਕ ਦੁਕਾਨ ਹੁੰਦੀ ਸੀ, ਤਪੜੀ ਵਿਛਾ ਕੇ ਰੱਖਿਆ ਹੁੰਦਾ ਸੀ, ਉਹਨੂੰ ਕਹਿੰਦੇ ਸੀ ਕਿਸਮਤ ਪੁੜੀ।
ਹੂੰ।
ਇਹਨੂੰ ਮੈਂ ਵਿਆਹ ਨਾਲ ਰਿਲੇਟ ਕਰੂੰਗਾ। ਉਹ ਉਹ ਕਿਸਮਤ ਪੁੜੀ ਹੁੰਦੀ, ਪੈਸੇ ਲੈਣੀ ਔਰ ਜੋ ਖੋਲ੍ਹਣਾ ਪਤਾ ਨਹੀਂ ਕੀ ਨਿਕਲਣਾ। ਉਹ ਵੀ ਉਹ ਵੀ ਚੀਜ਼ ਜਿਹੜੀ ਹੁੰਦੀ ਸੀ ਉਹ ਪੈਸੇ ਤੋਂ ਘੱਟ ਦੀ ਹੋਏਗੀ, ਰਾਹ ਹੀ ਆ ਨਾ, ਉਹਨੇ ਵੀ ਵਿੱਚੋਂ ਰੋਟੀ ਕਮਾਈ ਹੈ ਨਾ।
ਲਾਟਰੀ ਟਾਈਪ।
ਹੁਣ ਥੋੜ੍ਹੀ ਵਿਆਹ ਦੇ ਨਾਲ ਹਾਸੇ ਦੇ ਮਜ਼ਾਕ ਕਰ ਲਾਂ।
ਹੂੰ।
ਉਦੋਂ ਮੁੰਡੇ ਨੇ ਕੁੜੀ ਨਹੀਂ ਸੀ ਵੇਖੀ ਹੁੰਦੀ, ਕੁੜੀ ਨੇ ਮੁੰਡਾ ਨਹੀਂ ਸੀ ਵੇਖਿਆ ਹੁੰਦਾ।
ਹੂੰ।
ਚੋਪੜੇ ਜਦੋਂ ਵਿਆਹ ਲਾਵਾਂ ਹੁੰਦੀਆਂ ਸੀ, ਲਾਵਾਂ ਦੇ ਉੱਤੇ ਕੁੜੀ ਜਿਹੜੀ ਤੁਰ ਕੇ ਲਿਆ ਕੇ ਨਹੀਂ ਸੀ ਬਹਿੰਦੀ।
ਹੂੰ।
ਉਹਦਾ ਭਰਾ ਜਾਂ ਉਹਦਾ ਮਾਮਾ ਉਹਨੂੰ ਐਂ ਕਰਕੇ ਐਂ ਕਰਕੇ ਬੈਠੀ ਸੀ, ਉਹਨੂੰ ਐਂ ਜੱਫੀ ਪਾ ਕੇ ਲਿਆ ਕੇ ਲਾਵਾਂ 'ਤੇ ਬਿਠਾਇਆ ਜਾਂਦਾ ਸੀ।
ਹੂੰ।
ਇਸ ਤਰ੍ਹਾਂ ਮੂੰਹ ਪੂਰਾ ਢੱਕਿਆ ਕੀਤਾ। ਔਰ ਥੋੜ੍ਹੀ ਕੁ ਠਰਕੀ ਮੁੰਡਿਆਂ ਦੀ ਗੱਲ ਦੱਸਦਾ, ਉਹ ਉਹਨਾਂ ਵੇਖਣਾ ਇਹਦਾ ਹੱਥ ਨੰਗਾ, ਪਤਾ ਲੱਗੇ ਗੋਰੀ ਆ ਕਿ ਕਾਲੀ ਆ। ਇਸ ਤਰ੍ਹਾਂ ਦੇ ਹਾਸਾ ਠੱਠਾ ਵੀ ਚੱਲਦਾ ਹੁੰਦਾ ਸੀਗਾ। ਅਤੇ ਉਹ ਬੜੇ ਸਿੰਪਲ ਲਾਹ ਹੋਣੇ ਆ, ਉਹ 'ਚ ਕੋਈ ਲੰਮਾ ਚੌੜਾ ਕੰਮ ਨਹੀਂ, ਕੋਈ ਪੈਸਿਆਂ ਦਾ ਕੋਈ ਲੰਮਾ ਚੌੜਾ ਕੰਮ ਨਹੀਂ ਹੁੰਦਾ। ਸਵਾ ਰੁਪਈਆ ਉਹ ਜਿਹੜਾ ਹੁੰਦਾ ਸੀ ਕਿਸ ਤਰ੍ਹਾਂ ਕਰਨਾ ਜਿਹੜਾ, ਅਤੇ ਬ ਬਹੁਤ ਸਿੰਪਲ ਰਹਿੰਦਾ ਹੁੰਦਾ ਸੀਗਾ।
ਤੇ ਉਹ ਚੀਜ਼ ਜਿਹੜੀ ਆ ਹੁਣ ਚਲੋ ਚੇਂਜ ਆਈ ਆ, ਪੱਤ ਝੜੇ ਪੁਰਾਣੇ ਨਵਿਆਂ ਦੀ ਰੁੱਤ ਆਈ ਵਾਲੀ ਗੱਲ, ਮੈਂ ਸਹਿਮਤ ਹਾਂ, ਹੋ ਰਿਹਾ ਵਾ। ਲੇਕਿਨ ਇਕਨੋਮ ਉਹਦੇ ਜਿਹੜੇ ਫਜ਼ੂਲ ਖਰਚੀ ਵਾਲਾ ਪਾਸਾ ਨਾ, ਇਹ ਨਾ ਇਹਦੇ ਬਾਰੇ ਮੈਂ ਕਿਸੇ ਨਾਲ ਸਹਿਮਤ ਹੋਣ ਨੂੰ ਤਿਆਰ ਨਹੀਂ ਮਿੱਤਰੋ। ਚਾਹੇ ਮੈਨੂੰ ਤੁਸੀਂ ਕਹਿ ਦਿਓ ਜ਼ਿੱਦੀ, ਚਾਹੇ ਕਹਿ ਦਿਓ ਤੁਸੀਂ ਢੀਠ, ਜਿਹੜਾ ਲਫ਼ਜ਼ ਮਰਜ਼ੀ ਵਰਤ ਲਿਓ, ਪਰ ਮੈਂ ਤਰਕ ਦੇ ਆਧਾਰ 'ਤੇ, ਲੌਜਿਕ ਦੇ ਆਧਾਰ ਨਾਲ ਮੈਂ, ਮੇਰਾ ਖਿਆਲ ਹੈ ਕਿ ਬਹੁਤਾ ਮੈਂ ਦਿਮਾਗੀ ਬੰਦਾ ਨਹੀਂ, ਪਰ ਮੈਂ ਕਨਵਿੰਸ ਕਰ ਸਕਦਾ ਜਿਹੜਾ ਸਵਾ ਰੁਪਈਏ ਨਾਲ ਵਿਆਹ ਹੋਇਆ ਉਹਦੀ ਵੈਲਿਡਿਟੀ ਜਾਂ ਉਹਦੀ ਸਾਰਥਕਤਾ ਜਾਂ ਉਹਦੀ ਮਾਨਤਾ, ਸਮਾਜਿਕ ਮਾਨਤਾ ਵੀ ਓਨੀ ਆ ਜਿੰਨੀ ਹੋਣ ਵਾਲੇ ਐਸ ਕਰੋੜਾਂ ਦੇ ਖਰਚ ਨਾਲ ਆ।
ਹੂੰ ਹੂੰ
ਉਹਦੇ ਵਿੱਚ ਜਿਹੜੀ ਅਪਣੱਤਣ ਬਹੁਤ ਸੀ, ਹੁਣ ਵਾਲੇ ਦੇ ਵਿੱਚ ਫਾਰਮੈਲਿਟੀ ਵੱਧ ਗਈ ਹੈ।
ਹੂੰ
ਇਹਦੇ ਵਿੱਚ ਹੁਣ ਵਿਖਾਵਾ ਤੇ ਫਾਰਮੈਲਿਟੀ, ਜਿਵੇਂ ਜਿਵੇਂ ਜਿਸ ਤਰ੍ਹਾਂ ਕੋਈ ਕਾਰਵਾਈ ਪਾਉਣੀ ਹੁੰਦੀ ਹੈ, ਕਾਰਵਾਈ ਪਾਤੀ ਹੈ, ਇਹ ਚੀਜ਼ ਜ਼ਿਆਦਾ ਹੋ ਰਹੀ ਹੈ।
ਹੂੰ
ਉਸ ਤੋਂ ਬਾਅਦ ਇਤਿਹਾਸ ਤੁਹਾਡੇ ਕੋਲ ਆ ਕਿ ਵਿਆਹਾਂ ਤੋਂ ਬਾਅਦ ਫਿਰ ਦਾਜ ਦਹੇਜ ਦੇ ਨਾਤੇ ਹੋਰ ਲਿਆ, ਹੋਰ ਤੇਰੇ ਮਾਪਿਆਂ ਨੇ ਆਹ ਨਹੀਂ ਦਿੱਤਾ, ਉਹ ਨਹੀਂ ਦਿੱਤਾ, ਉਹ ਉਹਦੀ ਡਿਟੇਲ 'ਚ ਮੈਨੂੰ ਜਾਣ ਦੀ ਲੋੜ ਨਹੀਂ। ਦੋਸਤੋ, ਮਿੱਤਰੋ, ਵਿਦਵਾਨ ਸੱਜਣੋ, ਮੇਰੇ ਨਾਲ ਤੁਸੀਂ ਬਿਹਤਰ ਜਾਣਦੇ ਹੋ ਕਿ ਉਹ ਤੋਂ ਬਾਅਦ ਕੀ ਕੀ ਮੁਸੀਬਤਾਂ ਖੜ੍ਹੀਆਂ ਹੁੰਦੀਆਂ ਨੇ। ਔਰ ਫਿਰ ਦੁਬਾਰਾ ਕਹਿ ਰਿਹਾ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੇ ਅਵਰ ਜਣਾ।
ਹੂੰ
ਇਹ ਅਸੀਂ ਆਪ ਖੜ੍ਹੀ ਕੀਤੀਆਂ। ਆਪੇ ਫਾਥੜੀਏ ਤੈਨੂੰ ਕੌਣ ਛਡਾਵੇ, ਇਹ ਗੱਲ ਹੈ। ਹੁਣ ਤੁਹਾਨੂੰ ਕਿਸੇ ਨੇ ਛੱਡਣਾ, ਤੁਸੀਂ ਆਪ ਉੱਠੋ, ਮੁਹਿੰਮ ਸ਼ੁਰੂ ਕਰੋ, ਕਹਿ ਦਿਓ ਜੇ ਭਰਾਵਾ ਇਸ ਤਰ੍ਹਾਂ ਸਾਦਾ ਵਿਆਹ ਹੋਣਾ, ਵਿਆਹੁਣੀ ਕੁੜੀ ਵਿਆਹ ਲਓ, ਨਹੀਂ ਤੇ ਵਿਆਹ ਤੇ ਹੋ ਹੀ ਜਾਣੇ ਆ।
ਹੂੰ
ਕਦੀ ਕਿਸੇ ਨੇ ਕਿਸੇ ਦੇ ਕੁੜੀ ਅਣਵਿਆਹੀ ਰਹਿ ਗਈ ਹੈ? ਪਿਛੇ ਪਿਛਲੇ ਵੇਲੇ 'ਚ ਹੁੰਦਾ ਸੀ, ਠੀਕ ਹੈ, ਮਾੜੇ ਘਰਾਂ ਦੇ ਮੁੰਡੇ, ਆਹ ਗੱਲ ਮਸ਼ਹੂਰ ਸੀ ਵੀ ਇੱਕ ਅੱਧਾ ਮੁੰਡਾ ਵਿਆਹਿਆ ਹੁੰਦਾ ਸੀ, ਬਾਕੀ ਤੇ ਵਿਆਹ ਖੁਣੇ ਰਹਿ ਜਾਂਦੇ ਸੀ। ਉਹ ਇੱਕ ਅਲੱਗ ਫੈਕਟਰ ਹੈਗਾ। ਲੇਕਿਨ ਅੱਜ ਮੁੰਡੇ ਡਾਕਟਰ ਆ, ਪ੍ਰੋਫੈਸਰ ਆ, ਇੰਜੀਨੀਅਰ ਆ, ਕੁੜੀਆਂ ਡਾਕਟਰ, ਇੰਜੀਨੀਅਰ, ਪ੍ਰੋਫੈਸਰ ਨੇ, ਤਕੜੇ ਤਕੜੇ ਬਿਜ਼ਨਸ ਹੈ, ਚੰਗੀਆਂ ਚੰਗੀਆਂ ਜ਼ਮੀਨਾਂ ਨੇ, ਸੋਹਣਾ ਚੱਲ ਰਿਹਾ। ਲੇਕਿਨ ਸਾਡੀ ਮੈਨੇਜਮੈਂਟ ਗਲਤ ਹੈ।
ਹੂੰ
ਗੱਲ ਇੱਥੇ ਮੁੜ ਕੇ ਆਉਂਦੀ ਹੈ। ਸਾਡਾ ਜਿਹੜਾ ਨਾ ਉਹਨੂੰ ਉਹਦੀ ਉਹਦੀ ਜਿਹੜੀ ਮਿਣਤੀ ਗਿਣਤੀ ਹੈ ਜਿਹੜੀ ਆ ਉਹ ਗਲਤ ਹੈ। ਸਾਨੂੰ ਉਸ ਤੋਂ ਸੰਕੋਚ ਕਰਨਾ ਚਾਹੀਦਾ। ਵਿਆਹ ਇੱਕ, ਇਹਨੂੰ ਸ਼ਾਦੀ ਕਹਿੰਦੇ ਆ, ਸ਼ਾਦੀ ਦਾ ਮਤਲਬ ਖੁਸ਼ੀ ਹੁੰਦਾ। ਆਓ ਇਹਨਾਂ ਇਹਨੂੰ ਆਪਾਂ ਖੁਸ਼ੀ ਦੇ ਰੂਪ 'ਚ ਰੱਖੀਏ, ਇਹਨੂੰ ਬਿਜ਼ਨਸ ਦੇ ਰੂਪ 'ਚ ਨਾ ਰੱਖੀਏ, ਇਹਨੂੰ ਮੰਡੀ ਨਾ ਬਣਾਈਏ। ਮੈਂ ਕਈ ਵਾਰ ਕਹਿੰਦਾ ਹੁੰਦਾ, ਮੰਡੀ 'ਚ ਮੁੰਡਾ ਕੁੜੀ ਖੜ੍ਹੇ ਕਰ ਦਿੰਦੇ ਆ, ਫਿਰ ਉਹਦੀਆਂ ਬੋਲੀਆਂ ਚੱਲਦੀਆਂ ਨੇ। ਦੋਸਤੋ, ਮੈਨੂੰ ਖਿਮਾ ਕਰੋ, ਮੇਰੀ ਜ਼ਬਾਨ 'ਤੇ ਲਫ਼ਜ਼ ਜਿਹੜੇ ਆ ਥੋੜ੍ਹੇ ਕੁ ਥੋੜ੍ਹੇ ਕੁ ਨਹੀਂ, ਵਾਹ ਵਾਹ ਤੁਹਾਨੂੰ ਸਖਤ ਲੱਗਦੇ ਹੋਣਗੇ, ਮੈਂ ਕਹਿ ਰਿਹਾ ਅਪਰੋਪਰੀਏਟ ਲਫ਼ਜ਼ ਆ ਰਹੇ ਨੇਗੇ।
ਹੂੰ
ਤੇ ਪਿਛਲੀ ਵਾਰ ਵੀ ਗੱਲਾਂ ਹੋਈਆਂ ਸੀ ਇਹਨਾਂ, ਜਦੋਂ ਲਿਖਤਾਂ ਦੀ ਗੱਲ ਗੁੱਲ ਕੀਤੀ ਹੈ, ਤੇ ਮੈਂ ਇਹ ਕਹਿੰਦਾ ਨਾ, ਮੈਂ ਕਲਮ ਨਾਲ ਨਹੀਂ ਲਿਖਿਆ, ਮੈਂ ਕੁਹਾੜੇ ਨਾਲ ਲਿਖਿਆ।
ਹੂੰ
ਮੈਂ ਐਡਾ ਗੰਵਾਰੂ ਵੀ ਨਾ ਤੁਸੀਂ, ਚਲੋ ਮਰਜ਼ੀ ਹੈ, ਤੁਸੀਂ ਗੰਵਾਰੂ ਕਹਿ ਲਓ, ਜੋਸ਼ ਕਹਿ ਲਓ, ਮੇਰੀ ਹੱਥ ਜੋੜ ਕੇ ਬੇਨਤੀ ਆ, ਇਸ ਗੱਲ ਤੋਂ ਆਪਾਂ ਪਿਛਾਂਹ ਮੁੜੀਏ। ਅਸੀਂ ਆਪਣੀ ਆਪਣੇ ਪੈਰ ਆਪ ਕੁਹਾੜਾ ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹੱਥ।
ਹੂੰ
ਉਹ ਉਹ ਚਲੋ ਹੋਰ ਨਹੀਂ ਕੁਛ ਮੰਨਣਾ, ਆਪਣਾ ਵੱਡ ਵਡੇਰਿਆਂ ਦੀ ਗੁਰਬਾਣੀ ਦੀ, ਆਪਣਾ ਕੁਰਾਨ ਸ਼ਰੀਫ ਦੀ, ਪਵਿੱਤਰ ਗੀਤਾ ਦੀਆਂ ਇਹਨਾਂ ਨੇ ਗੱਲਾਂ ਤੇ ਮੰਨ ਲਈਏ। ਅਸੀਂ ਮੱਥਾ ਵੀ ਟੇਕਦੇ ਹਾਂ ਅਸੀਂ ਯਾਰ। ਮੈਨੂੰ ਕਈ ਵਾਰ ਹੁੰਦਾ ਆਪਾਂ ਦੋ ਦੋਗਲੇ ਤੇ ਨਹੀਂ ਵਗ ਰਹੇ, ਆਪਾਂ ਮੰਨਦੇ ਵੀ ਹਾਂ ਤੇ ਨਹੀਂ ਵੀ ਮੰਨਦੇ। ਹੱਦ ਹੋ ਗਈ ਯਾਰ, ਇੱਕ ਪਾਸੇ ਵੱਲ ਆਓ ਨਾ, ਇੰਜ ਨਾ ਨਾ ਕਰ ਕਰੀਏ ਆਪਾਂ।
ਹੂੰ
ਤੇ ਇਹ ਗੱਲ ਤੇ ਇੱਥੋਂ ਤੱਕ ਹੋ ਗਈ ਆ। ਇਹਦੇ ਵਿੱਚ ਹੀ ਫਿਰ ਇਹ ਗੱਲ ਲੱਗਦੇ ਹੱਥ ਹੋਰ ਵੀ ਕਰਦਾ, ਮੈਨੂੰ ਇਹ ਨਹੀਂ ਸਮਝ ਆਈ, ਜੋ ਕੁੜੀ ਵਾਲੇ ਦਾਜ ਦਹੇਜ ਦਿੰਦੇ ਸੀ, ਉਹ ਮੰਜੇ ਡਾਹ ਕੇ ਵਿਛਾ ਕੇ ਸਾਰਾ ਕੱਪੜ ਉਹਦੇ ਤੇ ਡਿਸਪਲੇ ਕਰਦੇ ਸੀ।
ਹੂੰ ਦਿਖਾਉਂਦੇ ਸੀ।
ਆ ਫਲਾਣੇ ਦਾ ਪਤਾ ਨਹੀਂ, ਮੈਨੂੰ ਤੇ ਉਹ ਲਫ਼ਜ਼ ਨੇ ਮੇਰੀ ਜ਼ਬਾਨ ਤੇ ਨਹੀਂ ਆਉਂਦੇ, ਮੇਰੀ ਉਹ ਮੈਮਰੀ ਨੇ ਕੈਚ ਹੀ ਨਹੀਂ ਕੀਤੇ। ਆ ਫਲਾਣੇ ਦਾ ਫਲਾਣੇ ਦਾ, ਉਹ ਨਨਾਣ ਦਾ ਫਲਾਣ ਢੀਂਗੜੇ ਉਲਣ ਫੁਲਣ। ਅਗਲੀ ਗੱਲ, ਜਿਹੜੇ ਆਏ ਹੁੰਦੇ ਸੀ, ਜਿਨ੍ਹਾਂ ਨੂੰ ਦਾਜ ਦਿੱਤਾ ਜਾਂਦਾ ਸੀ, ਉਹ ਆਪਣੇ ਪਿੰਡ ਜਾ ਕੇ, ਆਪਣੇ ਘਰ ਜਾ ਕੇ ਉਸੇ ਨੂੰ ਫੇਰ ਡਿਸਪਲੇ ਕਰਦੇ ਸੀ, ਆਹ ਕੁਛ ਅਸੀਂ ਲੈ ਕੇ ਆਏ ਹਾਂ।
ਹੂੰ
ਫਿਰ ਉਹਦੇ 'ਚ ਨਿਗੋਚਾਂ। ਉਹ ਯਾਰ ਕਦੀ ਦੁਨੀਆ ਦੁਨੀਆ ਤੁਸੀਂ ਮੂੰਹ ਬੰਨ ਲਓਗੇ ਕਦੀ ਵੀ ਕਿਸੇ? ਅਜੇ ਤੱਕ ਮੈਂ ਨਹੀਂ ਸਮਾਜ 'ਚ ਵੇਖਿਆ, ਇੱਧਰ ਦੀ ਗੱਲ ਕਰਦਾ, ਵੈਸਟ ਦੀ ਨਹੀਂ ਗੱਲ ਕਰ ਰਿਹਾ।
ਹੂੰ
ਵੈਸਟ ਵੈਸਟ ਦੇ ਵਿੱਚ ਇਹ ਨਹੀਂ ਗੱਲ ਹੈਗੀ। ਮੈਨੂੰ ਇੱਥੇ ਮੈਨੂੰ ਲਿਖਣੀ ਪੈ ਗਈ ਇੱਕ ਕਿਤਾਬ, ਫੜਿਓ ਵਿਖਾਇਓ, ਕਿਹੜੀ ਆ, ਚਮਤਕਾਰੀ ਕੈਨੇਡਾ। ਇਹਦੇ ਵਿੱਚ ਇਹੋ ਜਿਹੇ ਟੌਪਿਕ ਹੀ ਕੋਈ ਚਾਲੀ ਕੁ ਦੇ ਵੀ ਕਰੀਬ ਲੈ। ਇਸੇ ਵਿੱਚ ਹੀ ਇਸੇ ਵਿਆਹ ਦੀ ਗੱਲ ਜਿਹੜੀ ਆ, ਉਹ ਮੈਂ ਇੱਕ ਬਹੁਤ ਵੱਡਾ ਟੌਪਿਕ ਔਰ ਬੜੀ ਵਿਸਤਾਰ ਦੇ ਵਿੱਚ ਇਹਨੂੰ ਬਾਦਲੀਲ ਪੇਸ਼ ਕਰਨ ਦੇ ਕੀਤੇ, ਜਿਹੜੀਆਂ ਹੁਣ ਮੈਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਉੱਥੇ ਥੋੜ੍ਹੇ ਕੁ ਹੋਰ ਢੰਗ ਨਾਲ ਕੀਤੀਆਂ ਹੋਣਗੀਆਂ, ਕਿਉਂਕਿ ਲਿਖਤੀ ਰੂਪ ਜਿਹੜਾ ਹੁੰਦਾ ਉਹ ਉਹਦੇ ਆਪਣੀਆਂ ਪਾਬੰਦੀਆਂ ਹੁੰਦੀਆਂ ਨੇ। ਤੇ ਇਹ ਜਿਹੜੇ ਤੇ ਜਿਹੜਾ ਉਹ ਜਿਹੜੀ ਵਿਖਾਵੇ ਬਾਜੀ ਆ ਨਾ, ਮੈਂ ਪਹਿਲਾਂ ਵੀ ਇਹਦਾ ਜ਼ਿਕਰ ਕਰ ਚੁੱਕਾ। ਉਹ ਤੁਸੀਂ ਕਿਹਨੂੰ ਵਿਖਾਉਣਾ ਚਾਹੁੰਦੇ ਹੋ, ਕਿਹਨੂੰ ਵਿਖਾਉਣਾ ਚਾਹੁੰਦੇ? ਉਹਦਾ ਇੱਕ ਚੀਜ਼ ਲੱਗਦੇ ਹੱਥ ਇੱਕ ਚੀਜ਼ ਹੋਰ ਗੱਲ ਕਰਦਾ, ਚੋਰਾਂ ਦੇ ਵਾਰੇ ਨਿਆਰੇ ਹੋ ਜਾਂਦੇ ਸੀ।
ਹੂੰ
ਪਹਿਲੋਂ ਪਤਾ ਹੁੰਦਾ ਸੀ ਵੀ ਇਸ ਘਰੇ ਲੜਕੀ ਦਾ ਵਿਆਹ, ਇਹਨਾਂ ਦੇ ਘਰੇ ਦਾਜ ਦਹੇਜ ਬਣ ਰਿਹਾ, ਟੂਮਾਂ ਬਣ ਰਹੀਆਂ। ਔਰ ਮੇਰੀ ਆਪਣੀ ਨੌਲੇਜ 'ਚ ਹੈਗਾ ਕਿ ਸ਼ਾਦੀ ਤੋਂ ਪਹਿਲਾਂ ਉਹਨਾਂ ਘਰਾਂ ਦੇ ਵਿੱਚ ਚੋਰੀਆਂ ਹੋਈਆਂ, ਸਾਰਾ ਹੀ ਤਾਣਾ ਬਾਣਾ ਜਿਹੜਾ ਸੀ ਖਿੱਲਰ ਗਿਆ।
ਹੂੰ
ਸ਼ਾਦੀ ਨਹੀਂ ਹੋਈ, ਕਦੋਂ ਮੈਂ ਹੋਈ ਹੋਊਗੀ, ਬਾਅਦ ਚ ਹੋਈ ਹੈ। ਉਹੀ ਚੀਜ਼ ਜਦ ਦੂਜੇ ਘਰੇ ਗਏ, ਉਹਨਾਂ ਨੂੰ ਵੀ ਪਤਾ ਹੁੰਦਾ ਸੀਗਾ, ਕਿਉਂਕਿ ਉਹ ਆਪਣਾ ਕੰਮ ਕਰ ਰਹੇ ਆ ਚੋਰ ਜਿਹੜੇ ਆ। ਉਹਨੇ ਇਸ ਘਰੇ ਇੰਨਾ ਕੁਛ ਆਇਆ ਹੈ। ਫਿਰ ਸੰਨਾਂ ਲੱਗਦੀਆਂ ਹੁੰਦੀਆਂ ਸੀ, ਘਰ ਕਾਣਾ ਫਲਾਣੇ ਦੇ ਪਾੜ ਲੱਗ ਗਿਆ, ਸੰਨ ਲੱਗ ਗਈ ਆ, ਇੰਨਾ ਕੁਛ ਚਲਾ ਗਿਆ। ਫਿਰ ਥਾਣੇ ਜਾਣਾ, ਥਾਣੇ ਵਾਲਿਆਂ ਨੇ ਫਿਰ ਆਪਣਾ ਹਿੱਸਾ ਵੀ, ਤੁਹਾਨੂੰ ਪਤਾ ਸਾਡੀ ਪੁਲਿਸ ਜਿਹੜੀ ਹੈ, ਮੈਂ ਉਹਨਾਂ ਦੇ ਉੱਤੇ ਬੜਾ ਤਿੱਖਾ ਕਮੈਂਟ ਨਹੀਂ ਕਰੂੰਗਾ ਕਿਉਂਕਿ ਅੱਜ ਕੱਲ੍ਹ ਜ਼ਮਾਨਾ ਬੜਾ ਨਾਜ਼ੁਕ ਹੈ ਅਤੇ ਉਹ ਆਪਣਾ ਦਸਵੰਧ ਉਹਨਾਂ ਦਾ ਹੁੰਦਾ ਸੀਗਾ, ਉਹ ਕੁਛ ਚੱਲਦਾ ਰਹਿੰਦਾ ਹੁੰਦਾ ਸੀਗਾ। ਦੋਸਤੋ ਮਿੱਤਰੋ, ਇਹ ਗੱਲ ਮੈਂ ਸੰਖੇਪ ਰੂਪ 'ਚ ਹੁਣ ਤੱਕ ਰੱਖੀ ਆ, ਇਹਦੀ ਹੋਰ ਡਿਟੇਲ 'ਚ ਵੀ ਜਾਇਆ ਜਾ ਸਕਦਾ, ਥੋੜ੍ਹਾ ਕੁ ਹੋਰ ਬਰੀਕ ਬੀਨੀ 'ਚ, ਔਰ ਉਹਦੇ 'ਤੇ ਕਮੈਂਟ ਹੋਰ ਵੀ ਕੀਤੇ ਜਾ ਸਕਦੇ ਆ ਬਾ ਅਰਥ ਬਾ ਮਾਇਨੇ। ਲੇਕਿਨ ਆਂਹਦੇ ਨੇ ਇਸ਼ਾਰਾ ਰਾ ਅਕਲ, ਇੱਕ ਫਾਰਸੀ ਦਾ ਵਾ ਇਸ਼ਾਰਾ ਏ ਰਾ ਅਕਲ, ਜਿਹਨੂੰ ਆਪਾਂ ਸਿੱਧੀ ਭਾਸ਼ਾ 'ਚ ਕਹਾਂਗੇ ਅਕਲਮੰਦ ਨੂੰ ਇਸ਼ਾਰਾ ਕਾਫੀ।
ਹੂੰ।
ਤੇ ਮਿੱਤਰੋ, ਮੈਂ ਤਾਂ ਅਕਲਮੰਦ ਨਹੀਂ, ਇਸ ਕਮਲੇ ਵੱਲੋਂ ਹੀ ਜਿਹੜੀ ਗੱਲ ਕਹੀ ਆ ਇਹਨੂੰ ਇਸ਼ਾਰਾ ਸਮਝ ਕੇ ਇਹਦੇ 'ਤੇ ਗੌਰ ਫਰਮਾ ਲਓ।
ਹੂੰ।
ਆਹ ਜਿਹੜਾ ਦਿੱਤਾ ਨਾ, ਇਹਦੇ ਵਿੱਚ ਤੇ ਨਾ ਮੱਝਾਂ ਬੱਝਣੀਆਂ ਨੇ ਖੋਪਰ 'ਚ, ਨਾ ਤੂੜੀ ਪੈਣੀ ਆ, ਨਾ ਦਾਣੇ ਜਿਹੜੇ ਆ ਡਰਮ ਰੱਖੇ ਜਾਣੇ ਆ। ਇਹਦਾ ਇੱਕੋ ਹੀ ਕੰਮ ਆ, ਵਿਚਾਰ ਕਰਨੀ, ਸੋਚਣਾ, ਅਧਿਐਨ ਕਰਨਾ, ਗੌਰ ਕਰਨਾ, ਗੌਰ ਬਾਰ-ਬਾਰ, ਮੁੜ ਮੁੜ ਉਹਨੂੰ ਪੜਚੋਲਣਾ, ਮੁੜ ਮੁੜ ਸੋਚਣਾ, ਉਹਦੇ ਹਾਨ ਲਾਭ ਵੇਖਣੇ, ਨਤੀਜੇ ਕੱਢਣੇ। ਕਈ ਵਾਰ ਨਤੀਜੇ ਜਿਹੜੇ ਆ ਠਾਹ ਗਲਜਰੀ 'ਚ ਵੱਜਦੇ ਆ, ਕਈ ਵਾਰ ਨਹੀਂ ਵੱਜਦੇ। ਇਹ ਇਹ ਜ਼ਿੰਦਗੀ ਦਾ ਹਿੱਸਾ ਵਾ, ਇਹ ਹਿੱਸਾ ਵਾ। ਲੇਕਿਨ ਅਗਰ ਆਪਾਂ ਇਹਨੂੰ ਨਹੀਂ ਵਰਤਾਂਗੇ ਜਾਂ ਘੱਟ ਵਰਤਾਂਗੇ ਜਾਂ ਵੇਲੇ ਸਿਰ ਨਹੀਂ ਵਰਤਾਂਗੇ, ਅੱਜ ਦੀ ਗੱਲਬਾਤ ਦੇ ਰਿਲੇਸ਼ਨ 'ਚ ਵਿਆਹ ਸ਼ਾਦੀ ਦੇ ਨਾਤੇ ਇਸ ਪੱਖ ਨੂੰ, ਇਹਦਾ ਜਿਹੜਾ ਹੈ ਨਾ ਪੱਖ ਵਿਖਾਵੇ ਦਾ, ਮਤਲਬ ਮੈਨੂੰ ਇਹ ਲਫ਼ਜ਼ ਬਾਰ-ਬਾਰ ਕਹਿਣਾ ਪੈਂਦਾ, ਇਹ ਜਿਹੜਾ ਨਾ ਸਰਕਸ, ਮੈਂ ਇਹਨੂੰ ਸਰਕਸ ਵੀ ਕਹਿਣ ਲੱਗ ਪਿਆ।
ਹੂੰ।
ਜਦੋਂ ਬੈਠੇ ਹੁੰਦੇ ਆ ਨਾ, ਜਦੋਂ ਥੋੜ੍ਹਾ ਇਨਫਾਰਮਲ ਢੰਗ 'ਚ ਆ ਜਾਏ ਜਾਂ ਕਿਸ ਤਰ੍ਹਾਂ, ਜਦੋਂ ਜਾਂ ਇੰਝ ਕਰਦਾ, ਜਦੋਂ ਮੈਂ ਆਪਣੇ ਜੋਬਨ 'ਚ ਹੁੰਦਾ, ਦੋਸਤੋ, ਇਹਨੂੰ ਮੈਂ ਮੰਡੀ ਵੀ ਕਹਿੰਦਾ ਵਾਂ।
ਹੂੰ। ਹੂੰ।
ਵਿਆਹ ਨਹੀਂ, ਇਹ ਮੰਡੀ ਆ। ਲਾੜੇ ਲਾੜੇ ਨੂੰ ਮੰਡੀ 'ਚ ਖੜ੍ਹੇ ਕਰਕੇ ਮੁੱਲ ਪਾਏ ਜਾਂਦੇ ਆ। ਔਰ ਜੇ ਮੈਂ ਗਲਤ ਨਹੀਂ, ਮੈਨੂੰ ਜੇ ਨਹੀਂ ਕਹਿਣਾ ਚਾਹੀਦਾ, ਮੈਂ ਗਲਤ ਨਹੀਂ ਗਾ, ਕੁੜੀ ਵਾਲੇ ਨਿੱਠ ਕੇ ਪੁੱਛਦੇ ਆ ਤੁਹਾਡੀ ਮੰਗ, ਲਾਹਨਤ ਹੈ ਤੁਹਾਡੇ, ਉਹ ਤੁਸੀਂ ਖਰੀਦਣ ਆਏ ਹੋ, ਉਹ ਮੁੰਡੇ ਨੂੰ ਖਰੀਦਣ ਆਏ ਹੋ, ਤੁਹਾਡੀ ਮੰਗ ਕੀ ਆ?
ਹੂੰ।
ਕੁੜੀ ਵਾਲੇ ਵੀ ਨਹੀਂ ਜੀ ਕੁਛ ਨਹੀਂ, ਜਾਂ ਮਤਲਬ ਕਿ ਜੋ ਜੋ ਉਸ ਢੰਗ ਨਾਲ ਗਰੀਬੜੇ ਆ, ਜੋ ਕੁਛ ਵੀ ਆ, ਉਦੋਂ ਤਾਂ ਕਹਿਣਗੇ ਜੀ ਅਸੀਂ ਗਰੀਬੜੇ ਹਾਂ, ਅਸੀਂ ਕਿੱਦਾਂ ਅਸੀਂ ਤੇ ਕੁੜੀ ਦੇਣ ਜੋਗੇ ਹਾਂ। ਪਰ ਜਦੋਂ ਵਿਆਹ ਹੁੰਦਾ ਔਰ ਮੰਗ ਜਿਹੜੇ ਹੁੰਦੇ ਨੇ ਮੰਗਣ ਮੰਗ ਰਹੇ ਹੁੰਦੇ ਆ,
ਹੂੰ।
ਜਿਨ੍ਹਾਂ ਦੀ ਮੂੰਹ ਚੋਂ ਲਾਲਾਂ ਲਾਲਚ ਦੀਆਂ ਡਿੱਗ ਰਹੀਆਂ ਹੁੰਦੀਆਂ, ਉਹ ਕਈ ਵਾਰ ਇਹ ਵੀ ਕਹਿੰਦੇ ਨਹੀਂ ਜੀ ਭਾਈ ਸਾਹਿਬ, ਲਾਲਾ ਜੀ, ਸਰਦਾਰ ਜੀ, ਜਿਹਨੇ ਕੁੜੀ ਦੇਤੀ ਆ ਉਹਨੇ ਕੀ ਰੱਖ ਲਿਆ। ਉਦੋਂ ਇਹ ਗੱਲ ਹੋਈ ਹੁੰਦੀ ਆ।
ਹੂੰ।
ਤੇ ਜਦੋਂ ਜੰਨ ਲੈ ਕੇ ਆ ਜਾਣ, ਫਿਰ ਉਹ ਟਰੱਕ ਲੈ ਕੇ ਆਉਂਦੇ ਆ।
ਹੂੰ।
ਉਹ ਤੁਸੀਂ ਬੰਦੇ ਹੋ, ਕੀ ਹੋ ਤੁਸੀਂ? ਤੁਹਾਡੀ ਕੋਈ ਜ਼ਬਾਨ ਹੈ? ਉਹ ਜਿਹੜਾ ਬੰਦਾ ਜਾਂਦਾ, ਇਹ ਇਹ ਜਿਹੜੀ ਗੱਲ ਸੀ, ਪੁਰਾਣੇ ਵੇਲੇ ਦੇ ਲੋਕੀ ਕਹਿੰਦੇ ਸੀ ਸੁਖਨ ਦਾ ਸੱਚਾ।
ਹੂੰ।
ਸਾਡੇ ਸਾਡੇ ਸੁਖਨ ਦੇ ਸੱਚੇ ਨਹੀਂ, ਅਸੀਂ ਥਿੜ ਗਏ ਹਾਂ। ਦੋਸਤੋ ਮਿੱਤਰੋ, ਮੈਨੂੰ ਜੋ ਮਰਜ਼ੀ ਤੁਸੀਂ ਕਹਿ ਦਿਓ, ਗਾਲ ਦੁੱਫੜ ਜੋ ਮਰਜ਼ੀ ਕਹਿ ਦਿਓ, ਪ੍ਰਵਾਨ ਹੈ, ਸਿਰ ਮੱਥੇ ਪ੍ਰਵਾਨ ਹੈ, ਪਰ ਮੈਂ ਇਹ ਗੱਲ ਕਹਿਣ ਤੋਂ ਨਹੀਂ ਝੱਕਾਂਗਾ। ਮੈਨੂੰ ਕੋਈ ਝਾਕਾ ਨਹੀਂ, ਮੈਨੂੰ ਕੋਈ ਚਿੰਤਾ ਨਹੀਂ। ਅਸੀਂ ਮਾਨਵਤਾ ਵਾਲੇ ਕਿਰਦਾਰ ਤੋਂ ਗਿਰ ਚੁੱਕੇ ਹਾਂ।
ਹੂੰ।
ਸਾਡੇ ਅੰਦਰ ਮਾਨਵਤਾ ਨਹੀਂ ਰਹੀ। ਸਾਡੇ ਅੰਦਰ ਲਾਲਚ ਦੇ ਬੜੇ ਬੜੇ ਬਿਰਛ ਉੱਗ ਪਏ ਨੇ।
ਹੂੰ।
ਅਸੀਂ ਅਸੀਂ ਸਾਡੇ 'ਚ ਤਮਾ ਇੰਨੀ ਵੱਧ ਗਈ ਹੈ, ਅਸੀਂ ਕਦੀ ਇਹ ਨਹੀਂ ਮਹਿਸੂਸ ਕੀਤਾ ਵੀ ਅਸੀਂ ਰਿਸ਼ਤੇਦਾਰ ਬਣ ਰਹੇ ਹਾਂ ਕਿ ਅਸੀਂ ਬਿਜ਼ਨਸਮੈਨ ਬਣ ਰਹੇ ਹਾਂ।
ਹੂੰ।
ਕੀ ਲੈਣਾ, ਕੀ ਦੇਣਾ, ਜੇ ਥੋੜ੍ਹਾ ਦਿੱਤਾ ਕੁੜੀ ਨੂੰ ਫਿਰ ਹੋਰ ਲੈ ਕੇ ਆ, ਨਹੀਂ ਤੇ ਚੱਲ। ਉਹ ਤੁਸੀਂ ਆਪਾਂ ਰਿਸ਼ਤੇਦਾਰੀ ਕਰ ਰਹੇ ਬਣ ਰਹੇ ਹਾਂ, ਦੋਸਤ। ਉਹ ਪ੍ਰੋਪਰ ਜਿਨ੍ਹਾਂ ਨੇ ਗਾਂਹ ਗਾਂਹ ਬੱਚੇ ਪੈਦਾ ਹੋਣੇ, ਬੱਚਿਆਂ ਨੇ ਨਾਨਕੇ ਜਾਣਾ, ਭੂਆ ਕੋਲ ਜਾਣਾ, ਉਹਨੇ ਕਿੰਨਾ ਕੁਛ ਚੱਲਦਾ। ਅੱਜ ਨਹੀਂ ਗੱਲ ਇੱਥੇ ਨਹੀਂ ਮੁੱਕ ਜਾਣੀ, ਗਾਂਹ ਇੱਕ ਲੜੀ ਚੱਲਣੀ ਰਿਸ਼ਤੇਦਾਰੀ ਦੀ। ਇੱਕ ਥੋੜ੍ਹੀ ਕੁ ਹੋਰ ਗੱਲ ਕਹਿ
ਹੂੰ।
ਜਿਹੜੇ ਬੰਦਿਆਂ ਨੇ ਗਲ 'ਚ ਅੰਗੂਠਾ ਦੇ ਕੇ ਵੱਡੇ ਵੱਡੇ ਦਾਜ ਲਏ ਹੁੰਦੇ, ਕੜੇ ਲਏ ਹੁੰਦੇ, ਪਤਾ ਨਹੀਂ ਕੀ ਕੁਛ ਲਏ ਹੁੰਦੇ, ਕੀਤੇ ਹੁੰਦੇ ਨੇ, ਕਾਰਾਂ ਲਈਆਂ ਹੁੰਦੀਆਂ ਨੇ, ਪਤਾ ਨਹੀਂ ਕਹਿ ਰਹਿੰਦੇ ਸ਼ਰਮ। ਆਪਣਾ ਚੋਪੜਾ ਜੀ, ਮੈਂ ਕਈ ਵਾਰ ਸੋਚਦਾ ਹੁੰਦਾ ਕੀ ਉਹ ਮੁੰਡਾ ਸੁਹਾਗ ਰਾਤ ਨੂੰ ਮਕਲਾਵੇ ਵੇਲੇ ਕੁੜੀ ਨੂੰ ਕਹੇਗਾ ਆਈ ਲਵ you? ਕੀ ਉਹ ਕਹੇਗਾ? ਉਹ ਤੂੰ ਆਈ ਲਵ you ਕੁੜੀ ਨੂੰ ਕਹਿ ਰਿਹਾ ਕਿ ਆਈ ਲਵ your money ਕਹਿ ਰਿਹਾ ਮੈਂ?
ਹੂੰ।
ਸ਼ਰਮ ਕਰੋ ਕੋਈ ਥੋੜ੍ਹੇ ਬਹੁਤ, ਕੋਈ ਕੁਛ ਕੁਛ ਤੇ ਆਪਣੇ ਇਨਸਾਨੀਅਤ ਵਾਲਾ ਹੋ। ਉਹ ਯਾਰ, ਜਦੋਂ ਖਰੀਦਦਾਰੀ ਹੋਵੇ ਤੇ ਫਿਰ ਫਿਰ ਤੁਸੀਂ ਆਈ ਲਵ you ਕਿਵੇਂ ਕਹਿ ਦੋਗੇ? ਮੈਂ ਤੈਨੂੰ ਮੁਹੱਬਤ ਕਰਦਾ, ਤੂੰ ਬੜੀ ਚੰਗੀ ਹੈ, ਤੂੰ ਬੜਾ ਚੰਗਾ ਵਾ, ਤੂੰ ਬੜੀ, ਮੈਨੂੰ ਤੇਰੇ ਨਾਲ ਬੜੀ ਹੈ, ਆਪਾਂ ਇੱਕ ਜਾਨ ਆ, ਇੱਕ ਜਾਨ। ਇੱਥੇ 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 ਮੈਨੂੰ ਫਿਰ ਗੁਰਬਾਣੀ ਦਾ ਆ ਗਿਆ ਚੇਤੇ, ਧਨ ਪਿਰ ਸੋ ਨ ਕਹੀਅਨ ਜੋ ਬਹਿਣ ਇਕੱਠੇ ਹੋਏ।
ਹੂੰ।
ਧਨ ਔਰਤ ਪਿਰ ਪਤੀ, ਧਨ ਪਿਰ ਸੋ ਨ ਕਹੀਅਨ ਜੋ ਬਹਿਣ ਇਕੱਠੇ ਹੋਏ, ਇੱਕ ਜੋਤ ਦੋਏ ਮੂਰਤੀ।
ਹੂੰ।
ਹੁਣ ਜਿਨ੍ਹਾਂ ਨੇ ਟਰੱਕ ਲਿਆਂਦੇ ਨੇ ਤੇ ਕੀਤੇ ਨੇ ਤੇ ਮੁੜ ਕੇ ਕੜੇ ਵਿਖਾਉਣੇ, ਛਣਕਾਉਣੇ ਕਰਨੇ, ਉਹ ਇੱਕ ਜੋਤ ਦੋਈ ਮੂਰਤੀ ਹੈ। ਉਹਨੇ ਆਈ ਲਵ you, ਮੈਂ ਪਿਆਰ ਕਰਦਾ, ਮੈਂ ਲੇਕਿਨ ਉਹ ਤੇ ਗੱਲ ਇਹ ਮ- ਮਿੱਤਰੋ, ਮੈਂ ਫਿਰ ਕਹਿ, ਆਪਾਂ ਦੋਗਲੇ ਨਾ ਵਗੀਏ, ਆਪਾਂ ਦੋਗਲੇ ਨਾ ਵਗੀਏ।
ਹੂੰ।
ਦੋਗਲੇ ਦ- ਪ- ਪਿੰਡਾਂ 'ਚ ਜਿਹੜਾ ਦੋਗਲਾ ਹੁੰਦਾ ਸੀ ਨਾ, ਤੇ ਸੱਥ 'ਚ ਨਹੀਂ ਸੀ ਬਹਿਣ ਦਿੰਦੇ, ਤਖਤ ਪੋਸ਼ ਤੇ ਨਹੀਂ ਸੀ ਬਹਿਣ ਦਿੰਦੇ ਹੁੰਦੇ। ਆਪਾਂ ਇੰਝ ਕਰੀਏ, ਅ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਾ।
ਹੂੰ।
ਉਹ ਯਾਰ ਹੋਰ ਨਹੀਂ ਕੁਛ ਤੇ ਆਪਾਂ ਜਿਹੜੇ ਉਹਨਾਂ ਬਜ਼ੁਰਗਾਂ ਦੇ ਜੋ ਬਚਨ ਕੀਤੇ ਉਹ ਤਾਂ ਕਹਿੰਦੇ ਆ, ਜਿਨ ਮਨ ਹੋਰ ਮੁਖ ਹੋਰ। ਆਪਾਂ ਇਸ ਤਰ੍ਹਾਂ ਤਾਂ ਨਾ ਕਰੀਏ, ਸਪਸ਼ਟ ਆਪਾਂ ਸਪਸ਼ਟਵਾਦੀ ਕਿਉਂ ਨਹੀਂ? ਆਹ ਚੀਜ਼ ਹੈ, ਵਾਰਾ ਖਾਂਦੀ ਹੈ, ਨਹੀਂ ਖਾਂਦੀ। ਉਹ ਮੁੰਡੇ ਕੁੜੀ ਵਿਆਹੇ ਜਾਣੇ ਆ, ਜਿੱਥੇ ਕਦੇ ਆਪਾਂ ਸੰਜੋਗ ਵੀ- ਵੀ ਲਫ਼ਜ਼ ਵਰਤ ਲੈਂਦੇ ਹਾਂ। ਇਸ ਪਾਸੇ ਵੱਲ ਹੋਰ ਜ਼ਿਆਦਾ ਅ, ਨਹੀਂ, ਜੇ ਕਿਤੇ ਉਂਝ ਮੰਚ ਲੱਗਾ ਹੁੰਦਾ ਅ, ਢਾਡੀਆਂ ਰਾਗੀਆਂ ਢਾਡੀਆਂ ਨੂੰ, ਤੇ ਸ਼ਾਇਦ ਮੈਂ ਥੋੜ੍ਹੀ ਬਹੁਤੀ ਪਕਾਈ ਹੋਰ ਵੀ ਕਰ ਲੈਂਦਾ, ਪਰ ਹੁਣ ਵਕਤ ਦੀ ਪਾਬੰਦੀ ਆ। ਅ, ਜੋ ਕੁਛ ਮੈਂ ਅ, ਅ, ਅਰਜ਼ ਕੀਤੀ ਹੈ ਜਾਂ ਜੋ ਕੁਛ ਮੈਂ ਬੋਲਿਆ ਅ, ਵਿੰਗਾ ਟੇਢਾ, ਮੇਰੇ ਦੋਸਤੋ ਇਹਨੂੰ ਪ੍ਰਵਾਨ ਕਰੋ। ਤੁਹਾਡਾ, ਸਰੋਤਿਆਂ ਦਾ, ਸੱਜਣਾਂ ਦਾ, ਮਿੱਤਰਾਂ ਦਾ, ਇੰਟਰਨੈਸ਼ਨਲ ਲੈਵਲ ਤੇ ਜਿੱਥੇ ਵੀ ਬੈਠੇ ਹੋ, ਚੜ੍ਹਦੀ ਕਲਾ 'ਚ ਰਹੋ। ਆਓ ਤਕਦੀਰਾਂ ਬਦਲੀਏ, ਆਓ ਆਦਤਾਂ ਬਦਲੀਏ, ਆਓ ਸੋਚਾਂ ਬਦਲੀਏ। ਧੰਨਵਾਦ।
ਸ਼ੁਕਰੀਆ ਜੀ, ਬਹੁਤ ਬਹੁਤ।
ਬਹੁਤ।